ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਦੁਪਹਿਰ ਦਾ ਟਾਈਮ ਹੈ ਜੀ, 11, 11:30 ਹੋ ਗਏ, 11:32 ਦਾ ਟਾਈਮ ਹੈ। ਆਪਾਂ ਲੱਗੇ ਹਾਂ ਜੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੀ ਇੱਕ ਰਿਕੁਐਸਟ ਹੋਰ ਆ ਕਿ ਆਪਣਾ ਇਸ ਚੈਨਲ ਤੋਂ ਇਲਾਵਾ ਇੱਕ ਚੈਨਲ ਹੋਰ ਆ ਕੁਕਿੰਗ ਦਾ, sangrur cooking channel ਦੇ ਨਾਮ ਤੇ, ਤੇ ਉਹਦਾ ਲਿੰਕ ਤੁਹਾਨੂੰ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਸੋ ਪਲੀਜ਼ ਜਾ ਕੇ ਤੁਸੀਂ ਉਹਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਅਗਰ ਤੁਹਾਨੂੰ ਕੁਕਿੰਗ ਦੇ ਵਿੱਚ ਇੰਟਰਸਟ ਆ ਤਾਂ ਉਸ ਚੈਨਲ ਨੂੰ ਵੀ ਸਪੋਰਟ ਕਰਿਓ। ਤੇ ਬਾਕੀ ਤੁਹਾਨੂੰ ਥੰਬਨੇਲ ਦੇਖ ਕੇ ਕੁਛ ਕੁ ਤਾਂ ਆਈਡੀਆ ਲੱਗ ਹੀ ਗਿਆ ਹੋਣਾ ਨਾ ਵੀ ਇੱਕ ਤਾਂ ਅੱਜ ਆਪਾਂ ਵੀਡੀਓ ਬਹੁਤ ਲੇਟ ਸ਼ੁਰੂ ਕੀਤੀ ਆ। ਜਿਹੜੀ ਮੈਂ ਕੱਲ੍ਹ ਵੀਡੀਓ ਬਣਾਈ ਸੀ, ਯਾਨੀ ਕਿ ਪੂਰੀ ਨਹੀਂ ਬਣਾਈ ਸੀ, ਅੱਧੀ ਬਣਾਈ ਸੀ, ਜਿਹੜੀ ਅੱਜ ਸਵੇਰੇ ਅਪਲੋਡ ਕਰਨੀ ਸੀ। ਉਹ 'ਚ ਕੁਛ ਮੈਂ ਸ਼ਾਮ ਦੇ ਟਾਈਮ ਜਿਹੜੇ ਕੰਮ ਸੀ ਉਹ ਤੁਹਾਡੇ ਨਾਲ ਸ਼ੇਅਰ ਕਰਨੇ ਸੀਗੇ, ਪਰ ਉਸ ਤੋਂ ਪਹਿਲਾਂ ਹੀ ਜਾਣੀ ਕੁਛ ਇੱਦਾਂ ਦਾ ਹੋ ਗਿਆ ਵੀ ਫਿਰ ਮੈਨੂੰ ਉਹ ਵੀਡੀਓ ਬਣਾਉਣ ਨੂੰ ਮਨ ਹੀ ਨਹੀਂ ਕੀਤਾ ਅੱਗੇ। ਅਤੇ ਐਂ ਸਮਝ ਲਓ ਜੀ ਇੱਕ ਤਰ੍ਹਾਂ ਨਾਲ ਪੈਰਾਂ ਥੱਲੋਂ ਉਸ ਟਾਈਮ ਜ਼ਮੀਨ ਹੀ ਖਿਸਕ ਗਈ ਵੀ ਜਦੋਂ ਪਤਾ ਚੱਲਿਆ ਵੀ ਆਹ ਚੀਜ਼ ਹੋ ਗਈ ਆ। ਮੈਂ ਇੱਥੇ ਗੱਲ ਜੀ ਤੁਹਾਨੂੰ ਪੂਰੀ ਡਿਟੇਲ 'ਚ ਤਾਂ ਨਹੀਂ ਹਾਲੇ ਦੱਸੂਗੀ ਕਿਉਂਕਿ ਆਪਾਂ ਤੋਂ ਟਾਈਮ ਮੰਗਿਆ, ਚਲੋ ਆਪਾਂ ਟਾਈਮ ਦੇ ਰਹੇ ਹਾਂ, ਹੈ ਨਾ। ਗੱਲ ਹੈ ਜੀ ਜ਼ਮੀਨ ਸੰਬੰਧਿਤ, ਜਿਹੜੀ ਜ਼ਮੀਨ ਜਾਣੀ ਸਾਨੂੰ ਆਪਣੇ ਕੋਲ ਸੀ, ਜਿਹਤੇ ਆਪਾਂ ਖੇਤੀ ਕਰ ਰਹੇ ਸੀ, ਉਹਦੇ ਸੰਬੰਧਿਤ ਆ। ਅਤੇ ਬਾਕੀ ਦੇਖੋ ਕੀ ਹੁਣ ਅੱਗੇ ਹੁੰਦਾ ਕੀ ਨਹੀਂ ਹੁੰਦਾ। ਅਤੇ ਪਰ ਐਂ ਸਮਝ ਲਓ ਵੀ ਪਹਿਲਾਂ ਜੋ ਕੁਛ ਜ਼ਿੰਦਗੀ ਦੇ ਵਿੱਚ ਹੋਇਆ ਉਹਦੇ ਨਾਲੋਂ ਵੀ ਬਹੁਤ ਵੱਡਾ ਸਾਨੂੰ ਇਸ ਚੀਜ਼ ਦਾ ਝਟਕਾ, ਕਿਉਂਕਿ ਮੈਨੂੰ ਇਹ ਗੱਲ ਕੱਲ੍ਹ ਸ਼ਾਮ ਹੀ ਪਤਾ ਲੱਗੀ। ਅਸਲ ਦੇ ਵਿੱਚ ਜਾਣੀ ਕਿ ਗੱਲ ਇਹ 6 ਕੁ ਮਹੀਨੇ ਪੁਰਾਣੀ ਹੈ ਅਤੇ ਪਰ ਮੈਨੂੰ ਅਤੇ ਮੇਰੇ ਬੇਟੇ ਨੂੰ ਨਹੀਂ ਪਤਾ ਸੀ। ਅਸੀਂ ਤਾਂ ਬਸ ਐਂ ਸਮਝ ਲਓ ਵੀ ਘਰੇ ਗੋਹਾ ਕੂੜਾ ਚੁੱਕਣ ਜੋਗੇ ਰਹਿ ਗਏ ਵੀ, ਕਿਉਂਕਿ ਇੱਕ ਫੈਮਿਲੀ ਮੈਂਬਰ ਜਦੋਂ ਆਪਾਂ ਕਿਸੇ ਨੂੰ ਸਮਝਦੇ ਹਾਂ ਨਾ, ਆਪਾਂ ਘਰ ਦੇ ਵਿੱਚ ਗੱਲ ਕਰਦੇ ਹਾਂ ਵੀ ਆਹ ਗੱਲ ਹੋ ਰਹੀ ਹੈ ਜਾਂ ਹੋਣ ਜਾ ਰਹੀ ਹੈ ਜਾਂ ਹੋ ਚੁੱਕੀ ਹੈ। ਲੇਕਿਨ ਸਾਨੂੰ ਪਹਿਲਾਂ ਤਾਂ ਕਿਸੇ ਨੇ ਪੁੱਛਣਾ ਬਹੁਤ ਦੂਰ ਦੀ ਗੱਲ ਹੈ, ਦੱਸਣਾ ਵੀ ਬਹੁਤ ਦੂਰ ਦੀ ਗੱਲ ਹੈ। ਹੋਣ ਤੋਂ ਬਾਅਦ ਵੀ ਨਹੀਂ ਕਿਸੇ ਨੇ ਦੱਸਣਾ ਜ਼ਰੂਰੀ ਸਮਝਿਆ ਵੀ ਆਹ ਚੀਜ਼ ਹੋ ਚੁੱਕੀ ਆ। ਅਤੇ ਮੈਂ ਉਹਨਾਂ ਮਤਲਬ ਕਿ ਸਾਹਮਣੇ ਵਾਲਿਆਂ ਦਾ ਇਹ ਕਹਿਣਾ ਕਿ ਮੇਰੇ ਹਸਬੈਂਡ ਨੂੰ ਇਹ ਚੀਜ਼ ਪਤਾ ਸੀ, ਪਰ ਇਹ ਕਹਿੰਦੇ ਵੀ ਮੈਨੂੰ ਇਹ ਗੱਲ ਨਹੀਂ ਪਤਾ ਸੀ। ਬਾਕੀ ਉਹ ਰੱਬ ਜਾਣਦਾ ਜੀ ਪਤਾ ਹੈ ਜਾਂ ਨਹੀਂ ਪਤਾ। ਅਤੇ ਮੇਰੀ ਨਾਰਾਜ਼ਗੀ ਮੇਰੇ ਹਸਬੈਂਡ ਨਾਲ ਵੀ ਉਨੀ ਹੈ ਅਤੇ ਮੇਰੀ ਉਹਨਾਂ ਨਾਲ ਵੀ ਤੂੰ ਤੂੰ ਮੈਂ ਮੈਂ ਇਸ ਗੱਲ 'ਤੇ ਹੋਈ ਵੀ ਘੱਟੋ ਘੱਟ ਸਾਨੂੰ ਅਸੀਂ ਜਦੋਂ ਤੁਹਾਡੇ ਨਾਲ ਖੜ੍ਹੇ ਹਾਂ ਹੈ ਨਾ, ਇਹ ਤਾਂ ਤੁਸੀਂ ਵੀ ਮੰਨੋਗੇ ਜਦੋਂ ਇੱਕ ਔਰਤ ਇੱਕ ਬੰਦੇ ਦੇ ਨਾਲ ਖੜ੍ਹਦੀ ਆ ਬਰਾਬਰ ਕੰਮ ਕਰਦੀ ਆ ਘਰ ਨੂੰ ਜੋੜਨ ਦੇ ਵਿੱਚ, ਘਰ ਨੂੰ ਬਣਾਉਣ ਦੇ ਵਿੱਚ, ਹੈ ਨਾ, ਆਪਦਾ ਖੂਨ ਪਸੀਨਾ ਬਰਾਬਰ ਵਹਾਉਂਦੀ ਆ, ਤਾਂ ਫਿਰ ਉਹਨੂੰ ਪਤਾ ਹੋਣਾ ਚਾਹੀਦਾ ਵੀ ਘਰ ਦੇ ਵਿੱਚ ਹੋ ਕੀ ਰਿਹਾ, ਕੀ ਹੋਣ ਜਾ ਰਿਹਾ, ਕੀ ਹੋ ਚੁੱਕਿਆ। ਜੇ ਆਪਾਂ ਚਲੋ ਉਹਦੀ ਰਾਏ ਨਹੀਂ ਲੈਣੀ, ਘੱਟੋ ਘੱਟ ਆਪਾਂ ਨੂੰ ਇਹ ਦੱਸਣਾ ਤਾਂ ਬਣਦਾ ਵੀ ਅਸੀਂ ਕੀ ਕਰਨ ਜਾ ਰਹੇ ਹਾਂ। ਸੋ ਮੈਂ ਤੁਹਾਨੂੰ ਹਾਲੇ ਇਹ ਤਾਂ ਨਹੀਂ ਦੱਸੂਗੀ ਵੀ ਕੋਈ ਡਿਟੇਲ ਦੇ ਵਿੱਚ, ਕਿਉਂਕਿ ਆਪਾਂ ਨੂੰ ਇੱਕ ਤੋਂ ਇੱਕ ਕੁ ਮਹੀਨੇ ਦਾ ਟਾਈਮ ਮੰਗਿਆ ਗਿਆ ਵੀ ਇੱਕ ਮਹੀਨੇ ਤੱਕ ਤੁਹਾਨੂੰ ਤੁਹਾਡੀ ਚੀਜ਼ ਮਿਲ ਜੂਗੀ। ਅਗਰ ਜੇ ਇੱਕ ਮਹੀਨੇ ਤੱਕ ਵੀ ਨਹੀਂ ਆਪਣਾ ਹੈ ਨਾ ਨਹੀਂ ਮਿਲਦੀ, ਤਾਂ ਮੈਂ ਉਹਦੇ 'ਤੇ ਕੁਛ ਕਰੂੰਗੀ ਨਹੀਂ, ਕਿਉਂਕਿ ਕਰਨਾ ਜੋ ਹੋਣਾ ਸੀ ਉਹ ਤਾਂ ਹੋ ਚੁੱਕਿਆ। ਅਤੇ ਮੈਂ ਬਸ ਹੁਣ ਵੀ ਪਰਮਾਤਮਾ ਦੇ ਚਰਨਾਂ 'ਚ ਹੀ ਬਹਿ ਕੇ, ਹੈ ਨਾ, ਜਿਹੜੀ ਆਪਾਂ ਛੋਟੀ ਅਰਦਾਸ ਉਹ ਕੀਤੀ ਆ, ਪਾਠ ਤਾਂ ਆਪਾਂ ਅੱਜ ਕੀਤਾ ਨਹੀਂ ਹੈ। ਕੱਲ੍ਹ ਰਾਤ ਰੋਟੀ ਵੀ ਨਹੀਂ, armaan ਨੇ ਵੀ ਨਹੀਂ ਖਾਧੀ ਜੀ, ਮੈਂ ਵੀ ਨਹੀਂ ਖਾਧੀ, ਇੱਦਾਂ ਹੀ ਰੋਟੀ ਬਣੀ ਹੋਈ ਛੱਡ ਕੇ ਇੱਦਾਂ ਹੀ ਸੌਂ ਗਏ ਆ। ਅਤੇ ਅੱਧੀ ਅੱਧੀ ਰਾਤ ਤੱਕ ਤਾਂ ਨੀਂਦ ਵੀ ਨਹੀਂ ਆਈ ਹੈਗੀ, ਤੁਸੀਂ ਐਂ ਲਓ ਵੀ 2-3 ਵਜੇ ਸਵੇਰੇ ਜਾ ਕੇ ਨੀਂਦ ਆਈ ਆ। ਅਤੇ ਸਵੇਰੇ ਵੀ ਮੈਂ ਤਾਂ ਰੋਟੀ ਸਵੇਰੇ ਵੀ ਘੱਟ ਹੀ ਖਾਧੀ, ਭੁੱਖ ਹੀ ਮਰ ਗਈ ਆ ਮਤਲਬ। ਅਤੇ ਵੀ ਜੇ ਫਿਰ ਮੈਨੂੰ ਕੁਛ ਨਾ ਹੁੰਦਾ ਦਿਖਿਆ ਕਲੀਅਰ, ਤਾਂ ਫਿਰ ਮੈਂ ਅੱਜ ਤੋਂ ਇੱਕ ਮਹੀਨੇ ਬਾਅਦ ਤੁਹਾਡੇ ਨਾਲ ਸਾਰੀ ਗੱਲ ਕਲੀਅਰ ਤੁਹਾਡੇ ਨਾਲ, ਜਿਹੜੀ ਮੈਂ ਹੁਣ ਤੱਕ ਵੀ ਕਦੇ ਤੁਹਾਡੇ ਨਾਲ ਖੁੱਲ੍ਹ ਕੇ ਨਹੀਂ ਕੀਤੀ। ਮਤਲਬ ਮੈਂ ਇਹ ਚਾਹੁੰਦੀ ਹੁੰਦੀ ਸੀ ਵੀ ਚਲੋ ਆਪਾਂ ਕਿਉਂ ਕਿਸੇ ਦਾ ਹੈ ਨਾ ਨਾਮ ਲੈਣਾ ਜਾਂ ਕਿਉਂ ਕੋਈ ਗੱਲ ਆਪਾਂ ਪੱਖ ਰੱਖਣਾ ਆ, ਅਤੇ ਵੀ ਐਂ ਸੋਚਦੇ ਸੀ ਵੀ ਚਲੋ ਕੋਈ ਗੱਲ ਨਹੀਂ, ਚਲੋ ਅਗਲੇ ਨੇ ਆਪਾਂ ਨੂੰ ਨਹੀਂ ਸਮਝਿਆ, ਆਪਣਾ ਪਰਿਵਾਰਕ ਮੈਂਬਰ ਨਹੀਂ ਸਮਝਿਆ, ਚਲੋ ਕੋਈ ਗੱਲ ਨਹੀਂ, ਹੈ ਨਾ। ਮੈਂ ਹਮੇਸ਼ਾ ਇਹ ਸੋਚਿਆ ਅਤੇ ਹੁਣ ਵੀ ਰੱਬ 'ਤੇ ਛੱਡਿਆ, ਪਹਿਲਾਂ ਵੀ ਪਰਮਾਤਮਾ 'ਤੇ ਛੱਡਿਆ ਸੀ ਵੀ ਵਾਹਿਗੁਰੂ ਜੀ ਅਗਰ ਤੁਹਾਡਾ ਹੀ ਹੁਕਮ ਹੋ ਸਾਨੂੰ ਮਨਜ਼ੂਰ ਹੋਊਗਾ, ਪਰ ਫਿਰ ਵੀ ਥੋੜ੍ਹਾ ਟਾਈਮ ਲੱਗਦਾ ਹੈ ਨਾ, ਕਿਸੇ ਵੀ ਜ਼ਖਮ ਨੂੰ ਹੀਲ ਹੋਣ ਲੱਗਿਆ ਤਾਂ ਟਾਈਮ ਤਾਂ ਲੱਗਦਾ ਥੋੜ੍ਹਾ। ਅਤੇ ਵੀ ਉਹ 'ਤੇ ਛੱਡੀ ਆ ਆਪਾਂ ਡੋਰੀ, ਵੀ ਉਹ ਜਿੱਧਰ ਨੂੰ ਪਰਮਾਤਮਾ ਮੋੜ ਦਊਗਾ, ਜਿੱਧਰ ਨੂੰ ਲੈ ਚੱਲੇਗਾ ਉੱਧਰ ਨੂੰ ਚੱਲਦੇ ਜਾਵਾਂਗੇ। ਬਸ ਹੁਣ ਦੋ ਜਣਿਆਂ ਦਾ ਹੀ ਆਸਰਾ ਜੀ, ਇੱਕ ਪਰਮਾਤਮਾ ਦਾ, ਇੱਕ ਤੁਹਾਡਾ। ਅਤੇ ਅਕਾਲ ਪੁਰਖ ਨੇ ਹਮੇਸ਼ਾ ਮਤਲਬ ਕਿ ਹਮੇਸ਼ਾ ਸਾਨੂੰ ਹਰ ਮੁਸ਼ਕਿਲ 'ਚੋਂ ਕੱਢਿਆ, ਤਾਂ ਹੁਣ ਵੀ ਉਮੀਦ ਆ ਵੀ ਉਹੀ ਕੱਢਣਗੇ। ਅਤੇ ਤੁਸੀਂ ਵੀ ਪਲੀਜ਼ ਵੱਧ ਤੋਂ ਵੱਧ ਸਪੋਰਟ ਕਰੋ, ਕਿਉਂਕਿ ਹੁਣ ਦੂਸਰਾ ਆਸਰਾ ਮੇਰੇ ਲਈ ਤੁਸੀਂ ਹੋ। ਕਿਉਂਕਿ ਅਸੀਂ ਰਿਸ਼ਤੇਦਾਰਾਂ ਨੂੰ ਵੀ ਫੋਨ ਕੀਤਾ ਸਵੇਰੇ ਜੀ ਵੀ ਤੁਸੀਂ ਆਓ ਹੈ ਨਾ, ਵੀ ਆਹ ਚੀਜ਼ ਇੱਦਾਂ ਹੋ ਚੁੱਕੀ ਆ, ਤਾਂ ਉਹਨਾਂ ਨੇ ਵੀ ਪੱਲਾ ਝਾੜ ਲਿਆ, ਕਿਉਂਕਿ ਜਦੋਂ ਉਹ ਰਾਇਆਂ ਦਿੰਦੇ ਸੀ ਇੱਦਾਂ ਦੀਆਂ ਵੀ ਤੁਸੀਂ ਆਹ ਕਰ ਲਓ, ਇੱਦਾਂ ਕਰ ਲਓ, ਉਦੋਂ ਤਾਂ ਉਹ ਵਾਰ-ਵਾਰ ਚੱਕਰ ਲਗਾ ਲੈਂਦੇ ਸੀ, ਪਰ ਜਦੋਂ ਅੱਜ ਸਾਡੇ ਪੱਖੋਂ ਗੱਲ ਕਰਨ ਦੀ ਆਈ ਤਾਂ ਪੱਲਾ ਝਾੜ ਲਿਆ। ਚਲੋ ਕੋਈ ਗੱਲ ਨਹੀਂ, ਪਹਿਲਾਂ ਵੀ ਕਿਹੜਾ ਤੁਹਾਡੇ ਸਾਹਮਣੇ ਆ, ਪਹਿਲਾਂ ਵੀ ਕਿਹੜਾ ਕੋਈ ਆਪਣਾ ਕੋਈ ਖਾਸ ਕਿਸੇ ਨੇ ਸਾਥ ਦਿੱਤਾ ਹੈ ਨਾ, ਅਤੇ ਪਹਿਲਾਂ ਵੀ ਡਟ ਕੇ ਖੜ੍ਹੇ ਹਾਂ। ਮੈਂ ਤਾਂ ਬਸ ਇੰਨੀ ਕੁ ਰਿਕੁਐਸਟ ਜ਼ਰੂਰ ਕਰਨਾ ਚਾਹੂੰਗੀ, ਮੈਨੂੰ ਪਤਾ ਉਹ ਵੀ ਇਹ ਵੀਡੀਓ ਦੇਖਣਗੇ, ਰਿਸ਼ਤੇਦਾਰ ਵੀ ਦੇਖਣਗੇ, ਅਤੇ ਜਿਨ੍ਹਾਂ ਨੇ ਕਿਤੇ ਨਾ ਕਿਤੇ ਇਹ ਚੀਜ਼ ਸਾਡੇ ਨਾਲ ਕਰਤੀ ਆ ਉਹ ਵੀ ਦੇਖਣਗੇ, ਵੀ ਤੁਸੀਂ ਸਾਨੂੰ ਕਲੀਅਰ ਕਰ ਦਿਓ ਹੈ ਨਾ। ਅਸੀਂ ਤੁਹਾਨੂੰ ਇਹ ਨਹੀਂ ਕਹਿੰਦੇ ਵੀ ਸਾਨੂੰ ਆਹ ਦੇ ਦਿਓ, ਉਹ ਦੇ ਦਿਓ, ਵੀ ਤੁਸੀਂ ਖੁੱਲ੍ਹ ਕੇ ਚਾਹੇ ਇਹੀ ਕਹਿ ਦਿਓ ਵੀ ਨਹੀਂ ਜੀ ਤੁਹਾਡਾ ਕੁਛ ਵੀ ਨਹੀਂ ਹੈਗਾ ਇੱਥੇ, ਤੁਹਾਨੂੰ ਕੁਛ ਨਹੀਂ ਮਿਲਣਾ।
ਤੇ ਅਸੀਂ ਸਬਰ ਕਰ ਲਾਂਗੇ, ਮੇਰੇ 'ਚ ਸਬਰ ਬਹੁਤ ਵੱਡਾ। ਮੈਂ ਪਹਿਲਾਂ ਵੀ ਬਹੁਤ ਚੀਜ਼ਾਂ ਦਾ ਸਬਰ ਕੀਤਾ ਜੀ, ਮੈਂ ਹੁਣ ਵੀ ਕਰ ਲੂੰਗੀ, ਮੈਨੂੰ ਕੋਈ ਦੁੱਖ ਦਰਦ ਤਕਲੀਫ ਨਹੀਂ ਉਸ ਚੀਜ਼ ਦੀ। ਪਰ ਮੈਂ ਕਹਿੰਦੀ ਹਾਂ ਵੀ ਉਹ ਚੀਜ਼ ਜੱਗ ਜ਼ਾਹਿਰ ਹੋਣੀ ਚਾਹੀਦੀ ਹੈ ਵੀ ਤਾਂ ਕਿ ਜਿਹੜੇ ਲੋਕ ਸਾਨੂੰ ਆ ਕੇ ਕਹਿ ਦਿੰਦੇ ਨੇ ਵੀ ਅੱਛਾ ਤੁਹਾਨੂੰ ਆਹ ਮਿਲ ਗਿਆ, ਆਹ ਮਿਲ ਗਿਆ, ਤਾਂ ਕਿ ਉਹਨਾਂ ਨੂੰ ਪਤਾ ਚੱਲਣਾ ਚਾਹੀਦਾ ਵੀ ਸਾਨੂੰ ਕੀ ਮਿਲਿਆ। ਹਾਲੇ ਤੱਕ ਤਾਂ ਮੇਰੇ ਖਿਆਲ ਜੋ ਮਿਲਿਆ ਸੀ ਉਹ ਵੀ ਹੱਥੋਂ ਜਾਂਦਾ ਦਿਖ ਰਿਹਾ। ਸੋ ਦੇ ਦੋਗੇ ਖੁਸ਼ੀ ਨਾਲ ਤੁਹਾਡੀ ਮਰਜ਼ੀ ਹੈ ਜੀ, ਨਹੀਂ ਦੇ ਦੋਗੇ ਤਾਂ ਵੀ ਤੁਹਾਡੀ ਮਰਜ਼ੀ ਆ। ਤੁਹਾਡਾ ਨਾਮ ਮੈਂ ਹਾਲੇ ਨਹੀਂ ਲੈ ਰਹੀ ਹਾਂ। ਹਾਂ, ਅਗਰ ਜਦੋਂ ਤੁਸੀਂ ਕਲੀਅਰ ਕਰ ਦੋਗੇ ਫਿਰ ਉਦੋਂ ਨਾਮ ਮੈਂ ਵੀ ਕਲੀਅਰ ਕਰੂੰਗੀ, ਡੈਫੀਨੇਟਲੀ ਕਲੀਅਰ ਕਰੂੰਗੀ। ਤੇ ਵੈਸੇ ਮੈਂ ਕਦੇ ਸੋਸ਼ਲ ਮੀਡੀਆ 'ਤੇ ਇਹ ਚੀਜ਼ ਰੱਖਣਾ ਚਾਹੁੰਦੀ ਨਹੀਂ ਸੀ, ਪਰ ਅੱਜ ਮੈਂ ਮਜਬੂਰੀ ਜੀ ਇੰਨੀ ਹੋ ਗਈ, ਜਿੱਥੇ ਗੱਲ ਆਪਣੇ ਬੱਚੇ ਦੇ ਹੱਕ ਦੀ ਆ ਜੇ, ਫਿਰ ਆਪਾਂ ਕਹਿੰਦੇ ਹੁੰਦੇ ਨਾ ਪਿਆਰ ਤੇ ਜੰਗ ਵਿੱਚ ਸਭ ਜਾਇਜ਼ ਹੁੰਦਾ। ਫਿਰ ਆਪਾਂ ਉਸ ਟਾਈਮ ਜੋ ਸਹੀ ਆਪਾਂ ਨੂੰ ਚੀਜ਼ ਲੱਗਦੀ ਆ, ਮੈਂ ਹਾਲੇ ਵੀ ਦੇਖੋ ਮੇਰਾ ਸਬਰ ਦੇਖੋ ਤੁਸੀਂ ਵੀ ਮੈਂ ਹਾਲੇ ਵੀ ਤੁਹਾਡੇ ਕਿਸੇ ਦਾ ਨਾਮ ਨਹੀਂ ਲੈਤਾ, ਕਿਸੇ ਕੋਈ ਖੁੱਲ੍ਹ ਕੇ ਹਾਲੇ ਮੈਂ ਗੱਲ ਨਹੀਂ ਦੱਸੀ ਆ। ਤੇ ਵੀ ਬਸ ਹੱਥ ਜੋੜ ਕੇ ਬੇਨਤੀ ਆ ਵੀ ਅਸੀਂ ਜਦੋਂ ਬੜੀ ਮੁਸ਼ਕਿਲ ਨਾਲ ਅਸੀਂ ਆਪਦੇ ਪੈਰਾਂ 'ਤੇ ਖੜ੍ਹਾ ਹੋ ਕੇ ਚੱਲਣਾ ਸ਼ੁਰੂ ਕੀਤਾ ਤੇ ਅਸੀਂ ਤੁਹਾਥੋਂ ਕੁਛ ਜ਼ਿਆਦਾ ਮੰਗਦੇ ਨਹੀਂ। ਤੇ ਵੀ ਜੇ ਤੁਸੀਂ ਪਹਿਲਾਂ ਹੀ ਜਾਂ ਤਾਂ ਮੇਰਾ ਕਹਿਣ ਦਾ ਮਤਲਬ ਪਹਿਲਾਂ ਹੀ ਨਾ ਤੁਸੀਂ ਹੈ ਨਾ ਕੁਛ ਦਿੰਦੇ ਕਰਦੇ, ਉਦੋਂ ਹੀ ਕਹਿ ਦਿੰਦੇ ਵੀ ਅਸੀਂ ਸਾਡੇ ਕੋਲ ਕੁਛ ਨਹੀਂ ਹੈਗਾ ਤੇਰੇ ਲਈ ਜਾਂ ਤੁਹਾਡੇ ਲਈ। ਤੇ ਰੋਟੀ ਤਾਂ ਦੇਖੋ ਜੀ, ਦੋ ਟਾਈਮ ਦੀ ਰੋਟੀ ਦਾ ਜਿਹਨੇ ਪੇਟ ਲਾਇਆ ਉਹਨੇ ਦੇ ਹੀ ਦੇਣੀ ਆ। ਹੁਣ ਤੱਕ ਵੀ ਜਿਹੜਾ ਰਸੋਈ ਬਿਨਾਂ ਵੀ ਇੰਨੇ ਸਾਲ ਕੱਟੇ ਆ, ਇੰਨਾ 2-2 ਵਜੇ ਤੱਕ ਜੀ ਅਸੀਂ ਭੁੱਖੇ ਬੈਠੇ ਹਾਂ ਦੁਪਹਿਰ ਦੇ ਵੀ, ਤਿੰਨ ਤਿੰਨ ਦਿਨ ਅਸੀਂ ਮਤਲਬ ਚੌਲ ਖਾ ਕੇ ਰੋਟੀ ਆਟਾ ਨਹੀਂ ਸੀ ਹੁੰਦਾ, ਟਾਈਮ ਪਾਸ ਕੀਤਾ। ਤੇ ਕਈ ਕਈ ਦਿਨ ਤਾਂ ਸਾਡੇ ਕੋਲ ਦਾਲ ਸਬਜ਼ੀ ਨੂੰ ਪੈਸੇ ਨਹੀਂ ਸੀ ਹੁੰਦੇ, ਰੂੜੀ 'ਤੇ ਚਿੱਬੜ ਹੁੰਦੇ ਸੀ, ਉਹ ਚਿੱਬੜ ਪੱਟ ਲੈਣੇ, ਉਹਦੀ ਚਟਣੀ ਬਣਾਉਣੀ, ਉਹ ਅਸੀਂ ਉਹਦੇ ਨਾਲ ਰੋਟੀ ਖਾਣੀ, ਰੁੱਖੀ ਮਿੱਸੀ ਰੋਟੀ ਖਾਣੀ। ਦੁੱਧ ਲਿਆਉਣ ਨੂੰ ਵੀ ਸਾਡੇ ਕੋਲ ਪੈਸੇ ਨਹੀਂ ਸੀ ਹੁੰਦੇ, 10 ਰੁਪਏ ਦਾ ਪੈਕਟ ਵੇਰਕਾ ਦਾ ਇੱਕ ਆਉਂਦਾ ਜੀ, ਜਾਂ ਤਾਂ ਉਹ ਲੈ ਲੈਣਾ ਜਾਂ ਸੁੱਕਾ ਦੁੱਧ ਪਾਊਡਰ ਦਾ ਡੱਬਾ ਉਹ ਲੈ ਲੈਣਾ, ਉਹਦੇ ਨਾਲ ਟਾਈਮ ਪਾਸ ਕਰਨਾ। ਪਿੰਡ ਦਾ ਜਿਹੜੀ ਸਾਡੀ ਪਿੰਡ ਦੀ ਦੁਕਾਨ ਆ, ਸੁੱਕੇ ਦੁੱਧ ਦੇ ਡੱਬੇ ਅਸੀਂ ਉੱਥੋਂ ਲੈਂਦੇ ਰਹੇ ਹਾਂ। ਤੇ ਉਹ ਵੀ ਇਸ ਚੀਜ਼ ਦੇ ਗਵਾਹ ਵੀ ਅਸੀਂ ਕਿੰਨਾ ਕੁ ਸੁੱਕਾ ਦੁੱਧ ਪੀਤਾ, ਕਿੰਨਾ ਟਾਈਮ ਅਸੀਂ ਉਹ ਟਾਈਮ ਪਾਸ ਕੀਤਾ। ਤੇ 3 ਦਿਨ ਸਾਡਾ ਪਾਣੀ ਵੀ ਬੰਦ ਕੀਤਾ ਗਿਆ ਜੀ। 3 ਦਿਨ ਮਤਲਬ ਕਿ ਵੀ ਇਹ ਰੋਟੀ ਨਾ ਬਣਾ ਸਕਣ, ਇਹ ਕੁਛ ਬਣਾ ਕੇ ਖਾ ਨਾ ਸਕਣ। ਮੇਰੇ ਬੱਚੇ ਦੀ ਵੀ ਉਸ ਟਾਈਮ ਲਿਹਾਜ਼ ਨਹੀਂ ਕੀਤੀ ਗਈ। ਮੈਂ ਮੇਰੇ ਬੱਚੇ ਨੂੰ ਉਸ ਟਾਈਮ ਮੇਰੀ ਮਾਂ ਕੋਲੇ ਭੇਜਿਆ ਤੇ ਮੈਂ ਕਿਹਾ ਵੀ ਤੂੰ ਵੀ ਚਲੋ, ਕਿਉਂਕਿ ਹੁੰਦਾ ਨਾ ਵੀ ਆਪਾਂ ਤਾਂ ਕੁਛ ਖਾ ਕੇ ਬ੍ਰੈਡ ਸੁੱਕੀ ਖਾ ਕੇ ਵੀ ਟਾਈਮ ਪਾਸ ਕਰ ਲਾਂਗੇ। ਤੇ ਇਸ ਟਾਈਮ ਅਸੀਂ ਕੀਤੀ ਵੀ ਹੈ ਜੀ ਬ੍ਰੈਡ ਤੇ ਮਾੜਾ ਮੋਟਾ ਦੁਕਾਨ ਤੋਂ ਕੁਛ ਹੋਰ ਲੈ ਕੇ ਉਹ ਖਾ ਕੇ ਅਸੀਂ ਟਾਈਮ ਪਾਸ ਕੀਤਾ। 3 ਦਿਨ ਸਾਡੇ ਕੋਲੇ ਪਾਣੀ ਵੀ ਨਹੀਂ ਸੀ ਰੋਟੀ ਪਾਣੀ ਬਣਾਉਣ ਨੂੰ, ਉਹ ਵੀ ਜਾਣ ਬੁੱਝ ਕੇ ਸਮਝ ਲਓ ਬੰਦ ਕੀਤਾ ਗਿਆ ਸੀ ਉਸ ਟਾਈਮ। ਤੇ ਹੋਰ ਵੀ ਬਹੁਤ ਸਾਰੀਆਂ ਗੱਲਾਂ ਜੀ, ਅਗਰ ਮੈਂ ਹਾਲੇ ਉਹ ਨਹੀਂ ਰੱਖ ਰਹੀ, ਕਿਉਂਕਿ ਮੈਨੂੰ ਇਹ ਲੱਗਦਾ ਵੀ ਨਹੀਂ, ਵੀ ਮੈਂ ਹਾਲੇ ਵੀ ਇੱਕ ਦਾਇਰਾ ਮੇਨਟੇਨ ਕਰਕੇ ਚੱਲ ਰਹੀ ਹਾਂ। ਅਤੇ ਵੀ ਚਲੋ, ਅਤੇ ਹੁਣ ਵੀ ਪਰਮਾਤਮਾ 'ਤੇ ਆਸਰਾ ਹੈ ਵੀ ਵਾਹਿਗੁਰੂ ਸਭ ਠੀਕ ਕਰਨਗੇ। ਚਲੋ ਜੇ ਇਹ ਚੀਜ਼ ਹੋਣੀ ਵੀ ਹੋਈ ਤਾਂ ਵੀ ਉਹਦਾ ਹੁਕਮ ਹੈ ਜੀ, ਉਹਦੀ ਰਜ਼ਾ ਦੇ ਵਿੱਚ ਆ। ਅਤੇ ਜੇ ਇਹ ਚੀਜ਼ ਪਰਮਾਤਮਾ ਕਰ ਰਿਹਾ, ਇਹਦੇ ਵਿੱਚ ਵੀ ਕੁਛ ਚੰਗਾ ਹੋਣਾ, ਅਤੇ ਉਹ 'ਤੇ ਆਸਰਾ ਰੱਖਿਆ ਹੋਇਆ। ਬਾਕੀ ਤੁਸੀਂ ਵੀ ਅਰਦਾਸ ਜ਼ਰੂਰ ਕਰਿਓ ਸਾਡੇ ਲਈ ਜੀ, ਜੋ ਮੁਸ਼ਕਿਲ ਦੀ ਘੜੀ ਆਈ ਹੈ ਅਤੇ ਉਹ ਹੱਸਦੇ ਵਸਦੇ ਨਿਕਲ ਜਾਵੇ, ਟਲ ਜਾਵੇ। ਅਤੇ ਨਹੀਂ ਫਿਰ ਦੇਖਦੇ ਹਾਂ ਜੀ ਕੀ ਬਣਦਾ। ਮੇਰਾ ਤਾਂ ਇੰਨਾ ਕੁ ਮਨ ਔਖਾ ਹੋਇਆ ਸੀ, ਮੇਰਾ ਦਿਲ ਕੀਤਾ ਵੀ ਮੈਂ ਆਪਦੇ ਬੱਚੇ ਨੂੰ ਲਵਾਂ, ਮੈਂ ਕੱਪੜੇ ਲਵਾਂ, ਵੀ ਮੈਂ ਇੱਥੋਂ ਚਲੀ ਜਾਵਾਂ, ਵੀ ਇੰਨਾ ਕੁ ਜ਼ਿਆਦਾ ਮਨ ਪਰੇਸ਼ਾਨ ਹੋ ਗਿਆ ਸੀ ਇਸ ਚੀਜ਼ ਨਾਲੋਂ। ਫਿਰ ਲੱਗਿਆ ਵੀ ਨਹੀਂ ਚਲੋ ਕੋਈ ਗੱਲ ਨਹੀਂ, ਵੇਟ ਕਰਦੇ ਹਾਂ ਇੱਕ ਮਹੀਨਾ ਕੀ ਬਣਦਾ ਉਸ ਤੋਂ ਬਾਅਦ। ਅਤੇ ਬਾਕੀ ਮੇਰਾ ਮੇਰੇ ਹਸਬੈਂਡ ਨਾਲ ਵੀ, ਉਹਦੇ ਨਾਲ ਵੀ ਥੋੜ੍ਹਾ ਤੂੰ ਤੂੰ ਮੈਂ ਮੈਂ ਹੋਈ ਇਸੇ ਗੱਲ 'ਤੇ, ਕਿਉਂਕਿ ਉਹਨੂੰ ਮੇਰਾ ਇਹੀ ਸਵਾਲ ਸੀ, ਮੈਂ ਵਾਰ ਵਾਰ ਇਹੀ ਪੁੱਛ ਰਹੀ ਸੀ ਵੀ ਜਿਹੜੇ ਹੁਣ ਤੱਕ ਤੇਰੇ ਦੁੱਖ 'ਚ ਅਸੀਂ ਖੜ੍ਹੇ ਹਾਂ, ਹਰ ਜ਼ਿੰਦਗੀ ਦੀ ਜਿਹੜੀ ਜੰਗ ਆ ਜਿਹੜੀ ਅਸੀਂ ਲੜ ਰਹੇ ਹਾਂ ਤੇਰੇ ਨਾਲ, ਆਪਦੀਆਂ ਖੁਆਇਸ਼ਾਂ ਮਾਰ ਮਾਰ ਕੇ ਘਰ ਦੀਆਂ ਕਬੀਲਦਾਰੀਆਂ ਚੱਕੀਆਂ ਨੇ ਜੀ। ਮੈਨੂੰ ਪਤਾ ਅੱਜ ਵੀ 4 ਸਾਲ ਜੀ, 4 ਸਾਲ ਸਾਡੇ ਘਰੇ ਫਸਲ ਨਹੀਂ ਸੀ ਆਈ। 4 ਸਾਲ ਮੈਂ ਫਟੇ ਹੋਏ ਕੱਪੜਿਆਂ ਨਾਲ, ਐਡੇ ਐਡੇ ਮੋਗਰੇ ਹੁੰਦੇ ਸੀ ਜੀ ਸੂਟਾਂ ਦੇ ਵਿੱਚ, ਉਹ ਪਾ ਕੇ ਟਾਈਮ ਪਾਸ ਕੀਤਾ। ਅਤੇ ਮੈਂ ਘਰ ਤੋਂ ਬਾਹਰ ਨਹੀਂ ਸੀ ਨਿਕਲਦੀ ਹੁੰਦੀ ਉਸ ਟਾਈਮ। ਉਹਦੇ ਵਿੱਚੋਂ ਵੀ ਐਂ ਲੱਗਣਾ ਵੀ ਨਹੀਂ ਵੀ ਚਲੋ ਕੋਈ ਗੱਲ ਨਹੀਂ, ਵੀ ਲੋਕਾਂ ਨੂੰ ਕਿਉਂ ਆਪਾਂ ਹੈ ਨਾ ਇਹ ਚੀਜ਼ ਉਹ ਕਰਨੀ ਆ। ਪਰ ਹੁਣ ਜਦੋਂ ਕਹਿੰਦੇ ਨਾ ਬੰਦਾ ਮਜਬੂਰੀ 'ਚ ਆਇਆ ਅੱਕ ਚੱਬਦਾ, ਕਈ ਵਾਰੀ ਸਾਡਾ ਸ਼ੌਂਕ ਨਹੀਂ ਹੁੰਦਾ, ਮਜਬੂਰੀ 'ਚ ਆਇਆ ਅੱਕ ਚੱਬਦਾ। ਅਤੇ ਮੈਂ ਸੱਚੀ ਗੱਲ ਦੱਸਾਂ, ਚੈਨਲ ਵੀ ਸ਼ਾਇਦ ਮੈਂ ਪਹਿਲਾਂ ਵੀ ਦੱਸਿਆ ਵੀ ਨਾ ਬਣਾਉਂਦੀ ਹਾਂ ਹੈ ਨਾ। ਇਹ ਵੀ ਮੈਨੂੰ ਇਹ ਸੀ ਵੀ ਚਲੋ ਮੈਂ ਆਪਣੇ ਹਸਬੈਂਡ ਨੂੰ ਸਪੋਰਟ ਕਰਾਂ, ਵੀ ਮੈਂ ਆਪਦੇ ਬੱਚੇ ਲਈ ਕੁਛ ਕਰਾਂ, ਵੀ ਮੈਂ ਇਹਨਾਂ ਦੇ ਨਾਲ ਜਿੰਨਾ ਮੈਥੋਂ ਹੋ ਸਕਦਾ ਮਤਲਬ ਮੈਂ ਕਰਾਂ। ਅਤੇ ਪਰ ਜਦੋਂ ਤੁਸੀਂ ਕਿਸੇ ਲਈ ਸਭ ਕੁਛ ਕਰਦੇ ਹੋ, ਤੁਸੀਂ ਸਭ ਕੁਛ ਆਪਦਾ, ਅੱਛਾ ਅਕਲ ਦੇਣ ਸਭ ਆ ਜਾਣਗੇ ਆਪਾਂ ਨੂੰ ਵੀ ਤੁਸੀਂ ਇੱਦਾਂ ਨਹੀਂ ਐਂ ਕਰ ਲਓ, ਇੱਦਾਂ ਨਹੀਂ ਐਂ ਕਰ ਦਿਉ। ਅਤੇ ਮੈਂ ਬਸ ਇੱਕੋ ਹੀ ਗੱਲ ਕਹੂੰਗੀ ਵੀ ਜਿਹੜੀ ਔਰਤ ਨੇ ਮਤਲਬ ਹੈ ਨਾ ਘਰ ਦੀਆਂ ਕਬੀਲਦਾਰੀਆਂ ਚੱਕਣ ਵਾਸਤੇ ਆਪਦੇ ਸ਼ੌਂਕ ਮਾਰੇ ਹੁੰਦੇ ਆ ਨਾ, ਉਹਨੂੰ ਕਬੀਲਦਾਰੀਆਂ ਨਹੀਂ ਸਿਖਾਈ ਦੀਆਂ ਹੁੰਦੀਆਂ। ਉਹਨੇ ਤਾਂ ਕਹਿੰਦੇ ਹੁੰਦੇ ਕਬੀਲਦਾਰੀ ਦੇ ਉਹ ਪੰਨੇ ਪੜ੍ਹੇ ਹੁੰਦੇ ਨੇ ਜ਼ਿੰਦਗੀ ਦੇ, ਜਿਹੜੇ ਸ਼ਾਇਦ ਤੁਸੀਂ ਖੋਲ੍ਹ ਕੇ ਵੀ ਨਹੀਂ ਦੇਖੇ ਹੋਣੇ। ਅਤੇ ਮੇਰੇ ਘਰ ਨੂੰ ਇੱਥੋਂ ਤੱਕ ਅਸੀਂ ਆਪਦੇ ਘਰ ਨੂੰ ਕਿਵੇਂ ਚਲਾਇਆ, ਕਿਵੇਂ ਹੁਣ ਤੱਕ ਲੈ ਕੇ ਆਂਦਾ, ਠੀਕ ਹੈ। ਤੁਸੀਂ ਇਹ ਦੇਖ ਲਓ, ਮੈਂ ਇੱਕ ਚੀਜ਼ ਹੋਰ ਤੁਹਾਡੇ ਨਾਲ ਅੱਗੇ ਕਦੇ ਸ਼ੇਅਰ ਨਹੀਂ ਕਰੀ। ਅਸੀਂ ਪਸ਼ੂ ਰੱਖੇ ਸੀ ਜੀ ਪਹਿਲਾਂ ਵੀ, ਮੋਟਰ ਲਗਵਾਈ ਨੂੰ ਸਾਨੂੰ ਸਾਲ ਕੁ ਮਸਾਂ ਹੋਇਆ। ਅਤੇ ਪਹਿਲਾਂ ਵਾਟਰ ਬਾਕਸ ਦੀ ਜਿਹੜੀ ਟੂਟੀ ਹੁੰਦੀ ਉਹਦਾ ਪਾਣੀ ਆਉਂਦਾ, ਉਹ ਟੈਂਕੀ 'ਚ ਭਰਨਾ, ਉਹਦੇ 'ਚ ਪਸ਼ੂਆਂ ਨੂੰ ਸੰਨੀ ਕਰਨੀ, ਉਹਦੇ ਵਿੱਚੋਂ ਹੀ ਅਸੀਂ ਪਸ਼ੂਆਂ ਨੂੰ ਪਾਣੀ ਪਿਆਉਣਾ। ਅਤੇ ਸਾਡੇ ਪਿੰਡ 'ਚ ਵੀ ਕੁਛ ਕੁ ਲੋਕ ਇਹੋ ਜਿਹੇ ਨੇ ਜੀ ਜਿਨ੍ਹਾਂ ਨੇ ਸਾਨੂੰ ਇੰਨਾ ਕੁ ਉਸ ਟਾਈਮ ਉਹਨਾਂ ਨੇ ਵੀ ਤਪਾਇਆ, ਕਸਰ ਸਾਡੇ ਨਾਲ ਕਿਸੇ ਨੇ ਨਹੀਂ ਛੱਡੀ। ਮਤਲਬ ਤੁਸੀਂ ਐਂ ਸਮਝ ਲਓ ਵੀ ਉਹ ਕਿਹੜਾ ਬੰਦਾ ਜਿਹਨੇ ਸਾਡੇ ਨਾਲ ਵੀ ਧੱਕਾਸ਼ਾਹੀ ਨਹੀਂ ਕੀਤੀ, ਸਾਨੂੰ ਪਰੇਸ਼ਾਨ ਨਹੀਂ ਕੀਤਾ। ਅਤੇ ਸਰਪੰਚ ਨੇ ਟੂਟੀ ਛੱਡ ਕੇ ਆਉਣੀ ਜੀ, 5 ਮਿੰਟ ਬਾਅਦ ਟੂਟੀ ਬੰਦ ਕਰ ਦੇਣੀ। ਕਿਉਂ? ਕਿਉਂਕਿ ਵੀ ਪਾਣੀ ਨਾ ਕਿਤੇ ਇਹ ਭਰ ਲੈਣ, ਆਪਦੇ ਪਸ਼ੂਆਂ ਨੂੰ ਪਾਣੀ ਨਾ ਪਿਆ ਲੈਣ। ਕਈ ਵਾਰੀ ਅਸੀਂ ਜਿਹੜੀ ਸਰਕਾਰੀ, ਜਿਵੇਂ ਕਿ ਉਹ ਸਰਪੰਚ ਪੰਚਾਇਤੀ ਟੈਂਕੀ ਨਹੀਂ ਹੁੰਦੀ ਟਰੈਕਟਰ ਦੇ ਮਗਰ ਪਾਈ, ਉਹ ਵੀ ਅਸੀਂ ਭਰ ਕੇ ਲੈ ਕੇ ਆਉਣੀ ਅਤੇ ਵੀ ਉਹਦੇ ਨਾਲ ਅਸੀਂ 2-2 3 ਦਿਨ ਟਾਈਮ ਪਾਸ ਕਰਨਾ। ਉਹ ਵਿੱਚੋਂ ਬਹੁਤ ਜ਼ਿਆਦਾ ਜਰ ਲੱਗੀ ਹੁੰਦੀ ਸੀ, ਉਸੇ ਤਰ੍ਹਾਂ ਦਾ ਪਾਣੀ ਆਪ ਪੀਣਾ, ਖਾਣਾ ਪਾਣੀ ਬਣਾਉਣਾ ਉਸੇ ਦਾ ਉਹਦੇ ਨਾਲ ਹੀ। ਅਤੇ 3-3 4-4 ਦਿਨ ਇੱਥੇ ਘਰੇ ਖੜ੍ਹੀ ਰਹਿੰਦੀ, ਉਹਦੇ 'ਚ ਪਾਣੀ ਭਰ ਕੇ ਲਿਆ ਕੇ ਅਸੀਂ ਟਾਈਮ ਪਾਸ ਕਰਨਾ। ਜਾਣੀ ਪਰੇਸ਼ਾਨ ਕਰਨ ਦੀ ਤਾਂ ਕਿਸੇ ਨੇ ਸਾਨੂੰ ਕੋਈ ਕਸਰ ਛੱਡੀ ਨਹੀਂ ਜੀ। ਮੈਂ ਕਹਾਂ ਵੀ ਕਿਸੇ ਨਾ ਸਾਨੂੰ ਕਦੇ ਕਿਸੇ ਰਿਸ਼ਤੇਦਾਰ ਨੇ ਕੋਈ ਸਪੋਰਟ ਕੀਤਾ। ਹਾਂ, ਮੇਰੇ ਆਪਣੇ ਰਿਸ਼ਤੇਦਾਰ ਜ਼ਰੂਰ ਹੈਗੇ ਨੇ ਜਿਨ੍ਹਾਂ ਨੇ ਹਮੇਸ਼ਾ ਮਤਲਬ ਸਾਨੂੰ ਫੋਨ ਕਰਕੇ ਪੁੱਛਦੇ ਰਹੇ ਹੈ ਨਾ ਵੀ ਤੁਸੀਂ ਠੀਕ ਠਾਕ ਹੋ ਜਾਂ ਅਤੇ ਵੀ, ਪਰ ਜਿਹੜੇ ਇੱਧਰਲੇ ਰਿਸ਼ਤੇਦਾਰ ਆ ਜੀ, ਉਹਨਾਂ ਨੇ ਤਾਂ ਕਦੇ ਵੀ ਨਹੀਂ, ਉਹ ਤਾਂ ਕਦੇ ਵੀ ਨਹੀਂ ਕੋਈ ਐਂ ਵੀ ਨਹੀਂ ਪੁੱਛਿਆ ਕਦੇ ਫੋਨ ਲਾ ਕੇ ਵੀ ਤੁਸੀਂ ਮਰ ਗਏ ਜਾਂ ਤੁਸੀਂ ਹੈਗੇ ਹੋ, ਤੁਸੀਂ ਜਿਉਂਦੇ ਹੋ ਜਾਂ ਕਿੱਥੇ ਹੋ, ਨਾ ਕਦੇ ਵੀ ਨਹੀਂ ਪੁੱਛਿਆ। ਅਤੇ ਜੇ ਆਏ ਵੀ ਹੁੰਦੇ ਆ ਪਿੰਡ ਵਿੱਚ ਤਾਂ ਗੇਟ ਦੇ ਅੱਗੇ ਦੀ ਲੰਘ ਜਾਣਾ ਉਹਨਾਂ ਨੇ, ਤਾਂ ਵੀ ਕੋਈ ਲੈਣਾ ਦੇਣਾ ਨਹੀਂ ਹੈਗਾ। ਚਲੋ ਫਿਰ ਉਹਨਾਂ ਦੀ ਮਰਜ਼ੀ ਆ, ਆਪਾਂ ਕਦੇ ਨਾਲੇ ਉਹਨਾਂ ਨਾਲ ਸਾਡੀ ਕੋਈ ਗੱਲਬਾਤ ਹੋਈ ਨਹੀਂ ਰਿਸ਼ਤੇਦਾਰਾਂ ਨਾਲ। ਰਿਸ਼ਤੇਦਾਰਾਂ ਲਈ ਤਾਂ ਖੈਰ ਸਾਰੇ ਸਾਂਝੇ ਹੁੰਦੇ ਆ ਨਾ, ਰਿਸ਼ਤੇਦਾਰਾਂ ਲਈ ਤਾਂ ਰਿਸ਼ਤੇਦਾਰ ਤਾਂ ਇਹ ਕਹਿੰਦਾ ਹੁੰਦਾ ਭਾਈ ਸਾਨੂੰ ਸਾਰੇ ਸਰਬ ਸਾਂਝੇ ਆ, ਵੀ ਉਹ ਵੀ ਸਾਨੂੰ ਉੱਦਾਂ ਦੇ ਹੋ, ਤੁਸੀਂ ਵੀ ਸਾਨੂੰ ਉੱਦਾਂ ਦੇ ਹੋ। ਪਰ ਅਸਲ ਦੇ ਵਿੱਚ ਨਾ ਸੱਚਾਈ ਹੈ, ਕਿਤੇ ਨਾ ਕਿਤੇ ਕੌੜਾ ਸੱਚ ਹੈ ਵੀ ਜਿਹੜੀ ਅੱਜ ਦੀ ਦੁਨੀਆ ਹੈ ਉਹ ਪੈਸੇ ਦੀ ਹੈ। ਅਤੇ ਜਿਹਦੇ ਕੋਲੇ ਪੈਸਾ, ਕਹਿੰਦੇ ਉਹਦਾ ਸਾਰੀ ਦੁਨੀਆ ਹੀ ਆ, ਉਹਦਾ ਝੂਠ ਸੱਚ ਸਭ ਸਹੀ ਆ, ਉਹਦਾ ਗਲਤ ਵੀ ਸਹੀ ਆ। ਲੇਕਿਨ ਜਿਹੜੇ ਬੰਦੇ ਕੋਲ ਆ, ਜਿਹੜੇ ਬੰਦੇ 'ਤੇ ਵਕਤ ਪੈਂਦਾ, ਉਹਦੇ ਨਾਲ ਕੋਈ ਨਹੀਂ ਖੜ੍ਹਦਾ। ਅਤੇ ਦੁਨੀਆ ਜਿਹੜੀ ਅਸਲ ਦੇ ਵਿੱਚ ਹੈ ਜੀ ਇੱਕ ਥਾਲੀ ਦੇ ਬੈਂਗਣ ਦੀ ਤਰ੍ਹਾਂ ਹੀ ਆ, ਵੀ ਉੱਧਰ ਨੂੰ ਭਾਰ ਹੋਇਆ ਉੱਧਰ ਨੂੰ ਲੁੜਕ ਗਈ। ਰਿਸ਼ਤੇਦਾਰਾਂ ਦਾ ਖਾਸ ਕਰਕੇ ਇਹ ਚੀਜ਼ ਆ ਹੈ ਨਾ। ਅਤੇ ਸਾਡੇ ਰਿਸ਼ਤੇਦਾਰ, ਅਗਰ ਮੈਂ ਇੱਧਰ ਮੇਰੇ ਸਹੁਰਿਆਂ ਦੇ ਵੱਲੋਂ ਗੱਲ ਕਰਾਂ, ਇੱਕ ਰਿਸ਼ਤੇਦਾਰ ਹੀ ਆ ਜਿਹੜਾ ਸਾਡੇ ਘਰੇ ਆਏ ਨੇ, ਜਿਨ੍ਹਾਂ ਨੇ ਸਾਨੂੰ ਆਪਦੀ ਖੁਸ਼ੀ ਵਿੱਚ ਸ਼ਾਮਲ ਕਰਨ ਲਈ ਚਲੋ ਸੋਚਿਆ, ਨਹੀਂ ਤਾਂ ਐਂ ਸੋਚਦੇ ਨੇ ਵੀ ਇਹਨਾਂ ਨੂੰ ਸੱਦ ਕੇ ਕੀ ਕਰਨਾ, ਇਹਨਾਂ ਕੋਲ ਹੈ ਕੀ, ਹੈ ਨਾ। ਇਹ ਸੋਚ ਹੈ ਕਿਤੇ ਨਾ ਕਿਤੇ ਉਹਨਾਂ ਦੀ। ਚਲੋ ਆਪਾਂ ਆਪਦੇ ਘਰੇ ਰੋਟੀ ਪਾਣੀ ਖਾਂਦੇ ਹਾਂ, ਆਪਾਂ ਕਿਹੜਾ ਕਿਸੇ ਤੋਂ ਕੁਛ ਲੈਣ ਜਾਂਦੇ ਹਾਂ ਵੀ ਸਾਨੂੰ ਉਹ ਵੀ ਗੁੱਸਾ ਗਿਲਾ ਨਹੀਂ। ਪਰ ਘੱਟੋ ਘੱਟ ਜਦੋਂ ਕਿਸੇ ਨਾਲ ਧੱਕਾ ਹੁੰਦਾ, ਸੱਚ ਬੋਲਣ ਦੀ ਹਿੰਮਤ ਆਪਣੇ 'ਚ ਹੋਣੀ ਚਾਹੀਦੀ ਹੈ ਵੀ ਆਪਾਂ ਸੱਚ ਦਾ ਪੱਖ ਰੱਖ ਸਕੀਏ ਵੀ ਆਹ ਸੱਚ ਹੈ, ਆਹ ਸਹੀ ਆ, ਆਹ ਗਲਤ ਆ, ਤੁਸੀਂ ਗਲਤ ਕਰ ਰਹੇ ਹੋ। ਜਦੋਂ ਆਪਾਂ ਕਿਸੇ ਗਲਤ ਦੇ ਵਿੱਚ ਸਾਥ ਦੇਣ ਲੱਗ ਜਾਂਦੇ ਹਾਂ ਜੀ, ਤਾਂ ਫਿਰ ਜਿੰਨਾ ਕਰਨ ਵਾਲਾ ਗਲਤ ਹੁੰਦਾ, ਆਪਾਂ ਵੀ ਨਾਲ ਦੇ ਉਨੇ ਕੁ ਭਾਗੀਦਾਰ ਬਣ ਜਾਂਦੇ ਹਾਂ। ਜਦੋਂ ਫਿਰ ਕਹਿੰਦੇ ਹੁੰਦੇ ਉਹਦੇ ਕਰਮਾਂ ਦਾ ਉਹਨੂੰ ਫਲ ਮਿਲਣਾ, ਤਾਂ ਫਿਰ ਉਦੋਂ ਉਹ ਆਪਣੇ ਉਹ ਕੀਤੇ ਹੋਏ ਕਰਮਾਂ ਦਾ ਫਲ ਵੀ ਆਪਾਂ ਨੂੰ ਜ਼ਰੂਰ ਮਿਲਣਾ।
ਬਸ ਜੀ ਅੱਜ ਇਹੀ ਗੱਲ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਬਾਕੀ ਕੱਲ੍ਹ ਤੋਂ ਆਪਾਂ ਦੇਖਾਂਗੇ ਵਲੌਗ ਜਿਹੜਾ ਆਪਣਾ ਦੁਬਾਰਾ ਕੰਟੀਨਿਊ ਕਰਾਂਗੇ। ਤੇ ਥੋੜ੍ਹਾ ਅੱਜ ਦਾ ਟਾਈਮ ਥੋੜ੍ਹਾ ਕੁ ਹੌਸਲਾ ਬਣਾਇਆ, ਹਿੰਮਤ ਜੁਟਾਈ ਆ, ਤੇ ਕੱਲ੍ਹ ਤੋਂ ਹੋਰ ਹਿੰਮਤ ਜੁਟਾਵਾਂਗੇ, ਆਪਦਾ ਵਲੌਗ ਅੱਗੇ ਤੋਂ ਕੰਟੀਨਿਊ ਕਰਾਂਗੇ। ਬਸ ਹੁਣ ਤੁਹਾਡੇ ਅੱਗੇ ਰਿਕੁਐਸਟ ਹੈ ਜੀ, ਹੁਣ ਪਰਮਾਤਮਾ ਤੋਂ ਬਾਅਦ ਮੇਰੇ ਲਈ ਮੇਰੇ ਗੁਰੂ ਦੀ ਸੰਗਤ ਹੋ ਜੀ ਤੁਸੀਂ, ਤੇ ਗੁਰੂ ਸਾਹਿਬ ਤੋਂ ਬਾਅਦ ਤੁਹਾਡਾ ਹੀ ਆਸਰਾ। ਬਸ ਮੈਂ ਇਹੀ ਕਹੂੰਗੀ ਵੀ ਹੋਰ ਕਿਸੇ ਦਾ ਆਸਰਾ ਨਹੀਂ। ਤੇ ਰਿਕੁਐਸਟ ਇਹੀ ਹੈ ਜੀ ਵੀ ਵੱਧ ਤੋਂ ਵੱਧ ਸਪੋਰਟ ਕਰਿਓ, ਦੂਸਰੇ ਚੈਨਲ ਨੂੰ ਵੀ ਪਲੀਜ਼ ਵੱਧ ਤੋਂ ਵੱਧ ਸਪੋਰਟ ਕਰਿਓ ਜਾ ਕੇ। ਤੇ ਬਾਕੀ ਦੇਖਦੇ ਹਾਂ ਜੋ ਕਿਸਮਤ 'ਚ ਹੈ, ਲਿਖਿਆ ਗੁਰੂ ਸਾਹਿਬ ਨੇ, ਉਹ ਤਾਂ ਹੋਣਾ ਹੀ ਹੈ। ਤੇ ਬਸ ਪਰਮਾਤਮਾ ਅੱਗੇ ਅਰਦਾਸ ਇਹੀ ਕਰਦੇ ਹਾਂ ਵੀ ਪਰਮਾਤਮਾ ਅਗਰ ਇਹ ਚੀਜ਼ ਹੋਣੀ ਵੀ ਹੈ ਨਾ, ਤਾਂ ਹਿੰਮਤ ਬਖਸ਼ੀ ਬਸ ਵੀ ਉਸ ਚੀਜ਼ ਨੂੰ ਝੱਲਣ ਦੀ, ਡੋਲੀਏ ਨਾ, ਹਾਰੀਏ ਨਾ, ਝੁਕੀਏ ਨਾ, ਰੁਕੀਏ ਨਾ, ਬਸ ਇਹੀ ਦਾਤ ਮੰਗਦੇ ਹਾਂ ਦਾਤੇ ਤੋਂ। ਤੇ ਬਾਕੀ ਪਰਮਾਤਮਾ ਨੂੰ ਇਹ ਅਰਦਾਸ ਕਰਦੇ ਹਾਂ ਵੀ ਇੰਨਾ ਕੁ ਸਬਰ ਬਖਸ਼ੀ ਕਿ ਅਸੀਂ ਆਪਦਾ ਕਮਾ ਕੇ ਆਪਦਾ ਬਣਾਉਣ ਦੀ ਹਿੰਮਤ ਰੱਖੀਏ। ਤੇ ਬਾਕੀ ਕਹਿੰਦੇ ਆ ਜੋ ਹੁੰਦਾ ਚੰਗੇ ਲਈ ਹੁੰਦਾ, ਜੋ ਹੋਊਗਾ ਚੰਗਾ ਹੀ ਹੋਊਗਾ, ਹੈ ਨਾ। ਚਲੋ ਜੀ ਆਪਾਂ ਵੀਡੀਓ ਦਾ ਵੀ ਕਰਦੇ ਐਂਡ। ਇਸ ਟਾਈਮ ਮੇਰਾ ਗਲਾ ਵੀ ਕਾਫੀ ਖਰਾਬ ਹੋਇਆ ਪਿਆ। ਤੇ ਹੁਣ ਵੀ ਮੈਂ ਮਤਲਬ ਕਿ ਕੰਮ ਵਗੈਰਾ ਆਪਾਂ ਅੱਜ ਕੁਛ ਨਹੀਂ ਕੀਤਾ ਘਰ ਦਾ, ਬਿਸਤਰੇ ਵਗੈਰਾ ਵੀ ਕੋਈ ਖਾਸ ਬੈੱਡ ਦੀ ਸੈਟਿੰਗ ਨਹੀਂ ਕੀਤੀ, ਸਾਰਾ ਸਮਾਨ ਉੱਦਾਂ ਹੀ ਪਿਆ, ਮਨ ਹੀ ਨਹੀਂ ਕੀਤਾ ਅੱਜ ਕੁਛ ਕਰਨ ਦਾ। ਤੇ ਚਲੋ ਜੀ ਆਪਾਂ ਵੀਡੀਓ ਦਾ ਕਰਦੇ ਹਾਂ ਐਂਡ। ਵੀਡੀਓ ਚੰਗੀ ਲੱਗੀ ਹੋਵੇ ਜੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ, ਬਾਕੀ ਪਲੀਜ਼ ਸਪੋਰਟ ਜ਼ਰੂਰ ਕਰਿਓ ਜੀ ਹੁਣ। ਤੇ ਚਲੋ ਜੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੇਂ ਵਲੌਗ ਨਾਲ, ਪਹਿਲਾਂ ਦੀ ਤਰ੍ਹਾਂ ਰੂਟੀਨ ਵਰਕਸ ਜਿਹੜੇ ਵਲੌਗ ਆ ਉਹ ਲੈ ਕੇ ਤੁਹਾਡੇ ਨਾਲ। ਤੇ ਚਲੋ ਜੀ ਸਤਿ ਸ਼੍ਰੀ ਅਕਾਲ ਜੀ।